ਤੇਰਾ ਹੀ ਆਸਰਾ। ਅੱਜ ਇੱਕ ਹੋਰ ਅਸੀਂ ਨਵੀਂ ਵੀਡੀਓ ਪਾਉਣ ਲੱਗੇ ਆਂ। ਅੱਜ ਅਸੀਂ ਇਹ ਦੱਸਣ ਲੱਗੇ ਆਂ ਕਿ ਅਨਪੜ੍ਹ ਤੇ ਪੜ੍ਹਿਆਂ ਦੇ ਵਿੱਚ ਕਿੰਨਾ ਫਰਕ ਹੈ। ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਜਿਹੜੇ ਅਨਪੜ੍ਹ ਲੋਕ ਹੁੰਦੇ ਸੀ, ਉਹਨਾਂ ਦੇ ਵਿੱਚ ਕਿੰਨੇ ਗੁਣ ਹੁੰਦੇ ਸੀ, ਜਾਣੀ ਕਿ ਚੋਰ ਬਜ਼ਾਰੀ, ਠੱਗੀ, ਬੇਈਮਾਨੀ ਨਹੀਂ ਸੀ ਹੁੰਦੀ, ਜਾਣੀ ਕਿ ਬੜੇ ਲੋਕ ਇਮਾਨਦਾਰ ਹੁੰਦੇ ਸੀ, ਰਿਸ਼ਤਿਆਂ ਪ੍ਰਤੀ ਉਹ ਇਮਾਨਦਾਰ ਹੁੰਦੇ ਸੀ। ਤਾਂ ਜਿਵੇਂ ਜਿਵੇਂ ਲੋਕ ਪੜ੍ਹ ਲਿਖ ਗਏ, ਤਾਂ ਪੜ੍ਹ ਲਿਖ ਕੇ ਤੁਸੀਂ ਦੇਖ ਲਓ ਵੀ ਅੱਜ ਕਿੰਨੀਆਂ ਕੁ ਕੁਰੀਤੀਆਂ, ਜ਼ੁਲਮ ਕਿੱਥੇ ਕੁ ਜੇ ਆ ਗਏ। ਤੁਸੀਂ ਆਪ ਧਿਆਨ ਮਾਰੋ। ਪੜ੍ਹੇ ਲਿਖੇ ਲੋਕ ਤਾਂ ਸਿਆਣੇ ਹੋਣੇ ਚਾਹੀਦੇ ਸੀ, ਪੜ੍ਹੇ ਲਿਖਿਆਂ ਦੇ ਵਿੱਚ ਤਾਂ ਗੁਣ ਹੋਣੇ ਚਾਹੀਦੇ ਸੀ, ਪੜ੍ਹੇ ਲਿਖੇ ਤਾਂ ਅਨਪੜ੍ਹਾਂ ਦੇ ਨਾਲੋਂ ਸਿਆਣੇ ਹੋਣੇ ਚਾਹੀਦੇ ਸੀ। ਤੇ ਅੱਜ ਫਿਰ ਜ਼ੁਲਮ, ਠੱਗੀ, ਬੇਈਮਾਨੀ, ਰਿਸ਼ਵਤਖੋਰੀ ਕਿੱਥੇ ਕੁ ਜੇ ਜਾ ਵੜੀ? ਇਹ ਆਪਾਂ ਅੱਜ ਪੜ੍ਹੇ ਲਿਖਿਆਂ ਨੂੰ ਮੇਰੇ ਸਵਾਲ ਹੈ। ਮੈਂ ਅਨਪੜ੍ਹ ਵਿਅਕਤੀ ਹਾਂ, ਮੈਂ ਕੁਝ ਪੁਰਾਣਾ ਸਮਾਂ ਦੇਖਿਆ ਹੈ, ਪਰ ਉਹ ਸਮੇਂ ਨੂੰ ਅੱਜ ਮੈਂ ਧਿਆਨ ਦੇ ਵਿੱਚ ਰੱਖ ਕੇ ਅੱਜ ਦੇ ਲੋਕਾਂ ਨੂੰ ਲਾਹਨਤਾਂ ਵੀ ਪਾਉਣਾ ਚਾਹੁੰਦਾ, ਜਿਹੜੇ ਦਿਨ ਦੇ ਦੀਵੇ ਠੱਗੀਆਂ, ਬੇਈਮਾਨੀ, ਦਿਨ ਦੇ ਦੀਵੇ ਲੁੱਟ ਖਸੁੱਟ, ਧਰਤੀ ਤੇ ਗੰਦ, ਵਾਤਾਵਰਨ ਦਾ ਨੁਕਸਾਨ ਕਰਤਾ। ਕਿਹੜੇ ਪਾਸੇ ਨੂੰ ਪੰਜਾਬ ਦਿਨ ਦਾ ਦਿਨ ਚੱਲਿਆ ਜਾਂਦਾ ਹੈ। ਅਸੀਂ ਅੱਜ ਪੜ੍ਹੇ ਲਿਖਿਆਂ ਨੂੰ ਲਾਹਨਤਾਂ ਪਾਉਂਦੇ ਵੀ ਇਕੱਲੀ ਤੁਸੀਂ ਫੈਸ਼ਨ ਨਹੀਂ ਤੁਰ ਪਏ ਤੇ ਵਾਤਾਵਰਨ ਦਾ ਨਾ ਫਿਕਰ ਨਹੀਂ, ਜ਼ੁਲਮ, ਕੁਰੀਤੀਆਂ, ਅੱਤਿਆਚਾਰ, ਬੇਈਮਾਨੀ, ਰਿਸ਼ਤਿਆਂ ਦੇ ਪ੍ਰਤੀ ਤੁਸੀਂ ਕਿੱਥੇ ਕੁ ਜੇ ਖੜ੍ਹੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਜਾਣੀ ਕਿ ਪਤਾ ਲੱਗੇ ਅਨਪੜ੍ਹ ਲੋਕਾਂ ਦੇ ਵਿੱਚ ਤੇ ਪੜ੍ਹੇ ਲਿਖਿਆਂ ਦੇ ਵਿੱਚ ਕੀ ਗੁਣ ਹੋਣੇ ਚਾਹੀਦੇ ਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।